ਨੰਗਲ ਦੇ ਕਰੀਬੀ ਪਿੰਡ ਅਜੋਲੀ ਦੇ ਲਾਗੇ ਇੱਕ ਹੋਰ ਸੜਕੀ ਹਾਦਸਾ ਵਾਪਰਿਆ, ਜਿਸ ਦੇ ਵਿੱਚ ਤਕਰੀਬਨ ਅੱਧਾ ਦਰਜਨ ਲੋਕ ਜ਼ਖਮੀ ਹੋ ਗਏ। ਮਿਲੀ ਜਾਣਕਾਰੀ ਮੁਤਾਬਿਕ ਇੱਕ ਬਲੈਰੋ ਗੱਡੀ ਦੇ ਵਿੱਚ ਸਵਾਰ ਕੁਝ ਵਿਅਕਤੀ ਆਪਣੇ ਕੰਮ ਤੇ ਜਾ ਰਹੇ ਸਨ ਕਿ ਸਾਹਮਣੇ ਤੋਂ ਇੱਕ ਡਿਲੀਵਰੀ ਵਾਲੀ ਗੱਡੀ ਓਵਰਟੇਕ ਕਰਦੇ ਹੋਏ ਇਸ ਗੱਡੀ ਦੇ ਵਿੱਚ ਵੱਜੀ, ਜਿਸ ਨਾਲ ਇਹ ਹਾਦਸਾ ਵਾਪਰ ਗਿਆ ਤੇ ਫੇਟ ਇੰਨੀ ਜ਼ਬਰਦਸਤ ਸੀ ਕਿ ਬਲੈਰੋ ਗੱਡੀ ਦਾ ਪਿਛਲਾ ਡਾਲਾ ਤੱਕ ਟੁੱਟ ਗਿਆ ਤੇ ਉਸ ਦੇ ਵਿੱਚ ਸਵਾਰ ਅੱਧਾ ਦਰਜਨ ਲੋਕ ਜ਼ਖਮੀ ਹੋ ਗਏ, ਜਿਨ੍ਹਾਂ ਦੇ ਵਿੱਚ ਇੱਕ ਦੋ ਵਿਅਕਤੀਆਂ ਨੂੰ ਗੰਭੀਰ ਸੱਟਾਂ ਵੱਜੀਆਂ। ਇਸ ਮਾਮਲੇ ਦੀ ਜਾਣਕਾਰੀ ਮਿਲਦਿਆਂ ਹੀ ਸੜਕ ਸੁਰੱਖਿਆ ਫੋਰਸ ਵੀ ਤੁਰੰਤ ਮੌਕੇ ਉੱਤੇ ਪਹੁੰਚੀ, ਜਿਨ੍ਹਾਂ ਵੱਲੋਂ ਹਾਲਾਤਾਂ ਦਾ ਜਾਇਜ਼ਾ ਲੈਂਦੇ ਹੋਏ ਜ਼ਖਮੀ ਵਿਅਕਤੀਆਂ ਨੂੰ ਤੁਰੰਤ ਸਿਵਲ ਹਸਪਤਾਲ ਨੰਗਲ ਵਿਖੇ ਇਲਾਜ ਦੇ ਲਈ ਦਾਖਲ ਕਰਵਾਇਆ। ਇਸ ਮਾਰਗ ਦੇ ਉੱਤੇ ਹੋ ਰਹੇ ਲਗਾਤਾਰ ਸੜਕੀ ਹਾਦਸੇ ਚਿੰਤਾ ਦਾ ਵਿਸ਼ਾ ਬਣੇ ਹੋਏ ਨੇ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਸੜਕ ਤੇ ਚੱਲਦੇ ਹੋਏ ਸੜਕ ਸੁਰੱਖਿਆ ਨਿਯਮਾਂ ਦੀ ਪਾਲਣਾ ਜ਼ਰੂਰ ਕਰਨ ਤਾਂ ਜੋ ਅਜਿਹੇ ਹਾਦਸੇ ਨਾ ਵਾਪਰਨ। ਇਸ ਹਾਦਸੇ ਤੋਂ ਬਾਅਦ ਗੱਲਬਾਤ ਕਰਦਿਆਂ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮ, ਸਿਵਲ ਹਸਪਤਾਲ ਨੰਗਲ ਦੇ ਡਾਕਟਰ ਸਾਹਿਬਾਨਾਂ ਨੇ ਕੀ ਕਿਹਾ, ਆਓ ਸੁਣਦੇ ਹਾਂ। Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਰੀਆ, ਕੀ ਹੈ, ਤੁਸੀਂ ਮੌਕੇ ਤੇ ਪਹੁੰਚੇ ਸੀ, ਸਾਰਾ ਮਾਮਲਾ ਕਿੱਥੇ ਐਕਸੀਡੈਂਟ ਹੋਇਆ, ਕੀ ਹੋਇਆ, ਕਿੰਨੇ ਬੰਦੇ?
ਅਜੋਲੀ ਪਿੰਡ ਬ੍ਰਹਮਪੁਰ ਦੇ ਨੇੜੇ ਐਕਸੀਡੈਂਟ ਹੋਇਆ। ਇੱਕ ਬਲੈਰੋ ਜਿਹਦੇ ਵਿੱਚ ਮਤਲਬ ਜਾ ਰਹੇ ਸੀਗੇ ਬੰਦੇ ਅਤੇ ਇੱਕ ਡਿਲੀਵਰੀ ਵੈਨ ਸੀਗੀ ਅਤੇ ਉਹ ਜਿਵੇਂ ਸਾਨੂੰ ਦੱਸ ਰਹੇ ਨੇ ਕਿ ਓਵਰਟੇਕ ਕਰ ਰਹੇ ਸੀਗੇ ਅਤੇ ਉਹਦੇ ਵਿੱਚ ਇਹਨਾਂ ਦਾ ਐਕਸੀਡੈਂਟ ਹੋ ਗਿਆ। ਉਹਨਾਂ ਨੇ ਗੱਡੀ ਸਾਈਡ 'ਤੇ ਵੀ ਉਤਾਰੀ, ਠੀਕ ਹੈ, ਅਤੇ ਇਹਨਾਂ ਦਾ ਐਕਸੀਡੈਂਟ ਹੋ ਗਿਆ ਅਤੇ ਐਂਬੂਲੈਂਸ ਦੇ ਵਿੱਚ ਇਹਨਾਂ ਨੂੰ ਆਪਾਂ ਲੈ ਕੇ ਆਏ। ਇੱਕ ਸੌ ਅੱਠ 'ਤੇ ਕਾਲ ਕਰਤੀ ਸੀਗੀ, ਐਂਬੂਲੈਂਸ ਦੇ ਵਿੱਚ ਇਹਨਾਂ ਨੂੰ ਲੈ ਕੇ ਆਏ ਅਤੇ ਜਿਹੜੇ ਇੱਕ ਡਿਲੀਵਰੀ ਵੈਨ ਵਾਲੇ ਸੀਗੇ, ਉਹ ਗੱਡੀ ਦੇ ਵਿੱਚ ਫਸੇ ਹੋਏ ਸੀਗੇ। ਪਿੰਡ ਵਾਲੇ ਦੀ ਲੋਕਾਂ ਦੀ ਮਦਦ ਨਾਲ ਗੱਡੀ 'ਚੋਂ ਉਹਨਾਂ ਨੂੰ ਬਾਹਰ ਕੱਢਿਆ ਅਤੇ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ। ਵੈਸੇ ਕੋਈ ਡੈਥ ਵਗੈਰਾ ਨਹੀਂ ਹੋਈ, ਸਾਰੇ ਠੀਕ ਹੈ, ਨੋਰਮਲ ਮਾਮੂਲੀ ਸੱਟਾਂ ਹੈ।
ਇੰਜਰਡ ਜ਼ਿਆਦਾ ਹੈ?
ਇੰਜਰਡ ਜ਼ਿਆਦਾ ਹੈ, ਪੰਜ ਜਣੇ ਗੱਡੀ ਵਾਲੇ, ਵੈਨ ਵਾਲੇ ਅਤੇ ਇੱਕ ਗੱਡੀ ਵਾਲਾ।
ਤੁਸੀਂ ਮੌਕੇ ਤੇ ਪਹੁੰਚ ਕੇ ਸਿਵਲ ਹਸਪਤਾਲ ਜਾਤੇ हैं?
ਹਾਂਜੀ।
ਕੁਲਦੀਪ ਸਿੰਘ ਹੈ ਜੀ।
ਕੁਲਦੀਪ, ਕਿੱਥੇ ਕਿੱਥੋਂ ਤੋਂ ਕਿੱਥੇ ਜਾ ਰਹੇ ਸੀ, ਕਿਆ ਹੋਇਆ, ਕਿੱਥੇ ਹੋਇਆ?
ਅਸੀਂ ਚੱਲੇ ਤੇ ਆਪਣਾ ਗੰਭੀਰਪੁਰ।
ਹੂੰ ਕਿੱਥੇ ਹੋਇਆ ਐਕਸੀਡੈਂਟ?
ਐਕਸੀਡੈਂਟ ਗੱਭਾ ਹੋਇਆ।
ਕਿੱਥੇ?
ਇਹ ਅਜੋਲੀ ਕਿੱਥੇ ਹੈ?
ਅਜੋਲੀ ਕੋਲ, ਹਾਂ। ਕਿਆ ਹੋਇਆ ਗਾ, ਕਿਹਦੇ ਨਾਲ ਹੋਇਆ?
ਹਾਂਜੀ, ਉਹ ਗ- ਅਹ ਗੱਡੀ ਵੱਜੀ ਵਿੱਚ।
ਤੁਸੀਂ ਕਿੰਨੇ ਜਾਣੇ ਥੇ?
ਅਸੀਂ ਪਿੱਛੇ ਦੇ ਤਿੰਨ ਚਾਰ ਜਣੇ ਤੇ ਬਾਡੀ ਖੁੱਲ ਗਈ ਜੀ।
ਹੂੰ। ਫਿਰ ਗਿਰ ਗਏ ਸਾਰੇ?
ਬਾ ਫੇਰ ਡਿੱਗ ਗਿਆ।
ਕਿਆ ਨਾਮ ਹੈ ਜੀ?
ਅੱਠ ਬੰਦੇ ਤੇ। ਕਰਨ ਸੋਨੀ।
ਸੋਨੀ ਸਾਹਿਬ, ਕਿਆ ਹੋਇਆ ਹਾਦਸਾ, ਕਿੱਥੇ ਹੋਇਆ?
ਬ੍ਰਹਮਪੁਰ ਤੋਂ ਅੱਗੇ ਅਜੋਲੀ ਕੋਲ ਹੋਇਆ ਜੀ।
ਕਿਆ ਸਰ ਵਾਰਦਾਤ ਕਿੱਦਾਂ ਹੋਈ?
ਹਾਂਜੀ।
ਕਿੱਦਾਂ ਹੋਈ ਸਾਰੀ, ਕਿੰਨੇ ਬੰਦੇ ਸੀ ਤੁਹਾਡੇ?
ਸਾਢੇ ਅੱਠ ਬੰਦੇ ਥੇ ਜੀ।
ਹਾਂ, ਕੱਚ ਵੱਜੇ, ਕਿੱਦਾਂ ਲੱਗਿਆ ਪਤਾ?
ਸਾਹਮਣੇ ਤੋਂ ਇੱਕ ਟੈਂਪੂ ਆ ਰਿਹਾ ਥਾ ਜੀ, ਬਲੈਰੋ, ਉਹਨੇ ਓਵਰਟੇਕ ਕਰ ਰਿਹਾ ਥਾ, ਉਹਨੇ ਲਿਆ ਕੇ ਵਿੱਚ ਮਾਰਿਆ ਜੀ।
ਹਾਂ, ਕਿੰਨੇ ਬੰਦੇ ਇੰਜਰਡ ਆ ਤੁਹਾਡੇ?
ਸਾਢੇ ਪੰਜ ਬੰਦੇ ਇੰਜਰਡ ਹੈ ਜੀ।
ਕੋਈ ਸੀਰੀਅਸ ਤਾਂ ਨਹੀਂ?
ਨਹੀਂ, ਸੀਰੀਅਸ ਨਹੀਂ ਹੈ ਜੀ।
ਕੀ ਹੋਇਆ ਸਾਰਾ, ਕਿੱਥੇ, ਕਿਹੜੇ ਪਿੰਡ 'ਚ ਹੋਇਆ, ਕੀ ਹੋਇਆ?
ਇਹ ਸਾਨੂੰ ਕੰਟਰੋਲ ਤੋਂ ਮੈਸੇਜ ਆਇਆ ਜੀ, ਇਹ ਅਜੋਲੀ ਮੋੜ ਕੋਲ ਹੋਇਆ ਐਕਸੀਡੈਂਟ। ਇਹ ਗੱਡੀ ਅੱਠ ਬੰਦੇ ਸੀਗੇ, ਇੱਕ ਜੋ ਇਕੱਲਾ ਹੀ ਸੀਗਾ ਮੈਂ ਮਾਲ ਸਪਲਾਈ ਕਰਦਾ। ਇੱਕ ਤਾਂ ਪੰਜ ਇੰਜਰਡ ਹੋ ਗਏ, ਉਹਦਾ ਲੈ ਸੀ ਪਹਿਲੇ ਇਹ ਬੰਦਾ ਇੱਕ ਵਿੱਚ ਗੱਡੀ ਫਸਿਆ ਤਾਂ ਅਸੀਂ ਟਰੈਕਟਰ ਦੀ ਮਦਦ ਨਾਲ ਕਢਾਇਆ ਇਹਨੂੰ ਪਿੱਛੇ ਟੋਚਨਾ ਚ ਪਾ ਕੇ, ਇਹਨੂੰ ਅਸੀਂ ਆਪਣੀ ਗੱਡੀ ਲੈ ਕੇ ਆਏ ਆ। ਬਾਕੀ ਹੁਣ ਬਾਅਦ ਚ ਦੇਖਦੇ ਕਿਆ ਬਣਦਾ।
ਸਿਵਲ ਮਾਮਲਾ, ਕਿੰਨੇ ਪੇਸ਼ੈਂਟ ਆਏ?
ਅ, ਕਰੀਬ ਜਿਹੜੇ ਚਾਰ ਪੰਜ ਪੇਸ਼ੈਂਟਸ ਆਏ ਆ ਸਾਡੇ ਕੋਲ, ਪਨੁਪਲੀ ਕੋਲ ਐਕਸੀਡੈਂਟ ਹੋਇਆ ਤੇ ਵਿੱਚੋਂ ਦੋ ਜਿਹੜੇ ਜ਼ਿਆਦਾ ਸੀਰੀਅਸ ਹੈਗੇ, ਇੱਕ ਦੀ ਲੱਤ ਵੀ ਟੁੱਟੀ ਹੈ, ਬਾਂਹ ਵੀ ਟੁੱਟੀ ਬਾਂਹ ਵੀ ਟੁੱਟੀ ਹੈ ਤੇ ਦੂਸਰੇ ਦੀ ਜਿਹੜੀ ਇੱਕ ਲੱਤ 'ਚ ਫ੍ਰੈਕਚਰ ਹੈ। ਬਾਕੀ ਜਿਹੜੇ ਮਾਮੂਲੀ ਸੱਟਾਂ ਹੈ, ਉਹਨਾਂ ਦਾ ਇਲਾਜ ਕਰਕੇ ਘਰ ਦੇ ਭੇਜ ਦਿੱਤਾ ਜਾਊਗਾ।
ਭਾਈ ਕ੍ਰਿਸ਼ਨ ਚੰਦ, ਪਿੰਡ ਅਜੋਲੀ।
ਹਾਂਜੀ। ਹਾਂਜੀ।
ਹਾਂਜੀ।
ਕਿੱਦਾਂ ਹੋਇਆ ਜੀ ਹਾਦਸਾ, ਡਿਟੇਲ ਦੱਸ ਦਿਓ ਮਾੜੀ ਜੀ।
ਇਹ ਭਾਜੀ ਹਾਥੀ ਟੈਂਪੂ ਵਾਲਾ ਨੰਗਲ ਨੂੰ ਜਾ ਰਿਹਾ ਤਾ ਜੀ, ਇੱਧਰ ਆਰ ਆਰ ਬੀ ਵਾਲੇ ਅਨੰਦਪੁਰ ਸਾਹਿਬ ਨੂੰ ਜਾ ਰਹੇ ਸੀ। ਇਹ ਓਵਰਟੇਕ ਕਰਦਾ ਤਾ ਟੈਂਕਰ ਵਾਲਿਆਂ ਨੂੰ ਜੀ, ਹਾਥੀ ਟੈਂਪੂ ਵਾਲਾ।
ਟੈਮ ਹਾਂ।
ਠੀਕ ਹੈ ਜੀ। ਅੱਗੇ ਜਾ ਕੇ ਅਨਬੈਲੈਂਸ ਹੋਇਆ ਜਿੱਦਾਂ, ਇਹ ਆਰ ਆਰ ਬੀ ਵਾਲੇ ਦੇ ਟੈਂਪੂ ਵਿੱਚ ਵੱਜਿਆ ਜਾ ਕੇ।
ਹੂੰ।
ਠੀਕ ਹੈ ਜੀ। ਇਹ ਕਿੱਧਰ ਵੜ ਗਿਆ ਹੈਗਾ ਜੀ, ਇਹਦਾ ਬਾਡੀ ਜੀ ਖਿੱਲਰ ਗਿਆ, ਇੱਥੇ ਡਿੱਗ ਗਿਆ। ਬਾਕੀ ਬੰਦਿਆਂ ਦਾ ਲੱਤਾਂ ਬਾਹਾਂ ਟੁੱਟ ਗਈਆਂ ਜੀ ਇਹਨਾਂ ਦੀਆਂ।
ਕਿੰਨਿਆਂ ਦੇ ਸੱਟ ਲੱਗੀ ਹੈ ਜੀ?
ਚਾਰ ਬੰਦੇ ਆਰ ਆਰ ਬੀ ਵਾਲਿਆਂ ਦੇ, ਇੱਕ ਹਾਥੀ ਟੈਂਪੂ ਵਾਲਿਆਂ ਦਾ।
ਬੰਦੇ ਕਿੱਥੇ ਹੈ ਜੀ?
ਹੈ ਜੀ।
ਬੰਦੇ ਕਿੱਥੇ ਹੈ ਜੀ ਉਹ?
ਇਹ ਬੰਦੇ ਜਿਹੜੇ ਆਰ ਆਰ ਬੀ ਵਾਲਿਆਂ ਦੇ ਲੋਕਲ ਆ ਜੀ, ਇਹ ਚੰਡੀਗੜ੍ਹ ਵੱਲ ਦਾ ਜੀ ਹਾਥੀ ਟੈਂਪੂ ਵਾਲਾ ਜਿਹੜਾ।
ਹੂੰ।
ਹੂੰ।
ਹੁਣ ਕਿੱਥੇ ਲੈ ਕੇ ਗਏ ਉਹਨਾਂ ਨੂੰ?
ਇਹਨਾਂ ਨੂੰ ਲੈ ਗਏ ਜੀ ਤੋਂ ਸਿਵਲ ਹਸਪੀਟਲ 'ਚ ਲੈ ਗਏ ਨੰਗਲ ਜੀ।
ਕਿਵੇਂ ਲੈ ਕੇ ਗਏ?
ਇਹਨਾਂ ਨੂੰ ਇੱਕ ਸੌ ਬਾਰਾਂ 'ਤੇ ਕਾਲ ਕੀਤੀ ਸੀ, ਫਿਰ ਇੱਕ ਸੌ ਅੱਠ ਨੰਬਰ ਵੀ ਆ ਗਏ ਅਤੇ ਇਹ ਵੀ ਆ ਗਈ ਐਸ ਐਸ ਵਾਲਿਆਂ ਦੀ ਗੱਡੀ ਜੀ।
ਹੂੰ। ਐਸ ਐਸ ਐਫ ਦੀ ਵੀ ਆ ਗਈ।
ਹਾਂਜੀ ਹਾਂਜੀ।
ਠੀਕ। ਅੱਛਾ।